ਕਬ ਜਿਹੜੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਇਹ ਕਿਸ ਜਾਣਕਾਰੀ ਦੇਣ ਲਈ ਰੱਖੀ ਹੈ 21 ਤਰੀਕ ਨੂੰ ਇੱਕ ਸਰੋਵ ਇਨਫਰਮੇਸ਼ਨ ਮਿਲੀ ਸੀ ਜੀ ਇੱਕ ਪਟਿਆਲੇ ਦਾ ਬਹੁ ਮਸ਼ਹੂਰ ਚੋਰ ਹੈ ਜਿਹੜਾ ਚੋਰੀਆਂ ਕਰਦਾ ਬਾਈਕ ਜੀ ਉਸਤੇ ਪਹਿਲਾਂ ਵੀ 10 ਮੁਕਦਮੇ ਦਰਜ ਨੇ ਹਾਂ ਅਸੀਂ ਲੱਕੜ ਮੰਡੀ ਚੌਕ ਤੋਂ ਫੜਿਆ ਸੀ ਉਹ ਉਹਦੇ ਕੋਲ ਚੋਰੇ ਦਾ ਮੋਟਰਸਾਈਕਲ ਬਰਾਮਦ ਹੋਇਆ ਸੀ ਉਸ ਤੋਂ ਅੱਗੇ ਤਪਤੇ ਚੱਲ ਲਿਆ ਉਸ ਤੇ ਕੋਲੋਂ ਦੋ ਮੋਟਰਸਾਈਕਲ ਅਸੀਂ ਹੋਰ ਬਰਾਮਦ ਕਰਾਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਆ ਡੀ ਲੈਕਸ ਹੈ ਮੋਟਰਸਾਈਕਲ ਦੋ ਨੇ ਸਪਲੈਂਡਰ ਜੀ ਤਿੰਨ ਮੋਟਰਸਾਈਕਲ ਬਰਾਮਦ ਕਰਾ ਲਈ ਅਸੀਂ ਉਸ ਤੇ ਪਹਿਲਾਂ ਵੀ 10 ਮੁਕਦਮੇ ਦਰਜ ਨੇ 11ਵਾਂ ਮੁਕਦਮਾ ਉਸ ਤੇ ਹੋਣ ਤਰਜੂਆ ਸਾਰੇ ਜਿਹੜੇ ਮੁਕਦਮੇ ਨੇ ਉਹ ਚੋਰੀ ਦੇ ਨੇ ਉਹ ਚੋਰੀ ਕਰਨ ਦਾ ਆਦੀ ਹੀ ਗੋਲ ਵੀਰੇ ਦੇ ਕੋਈ ਸਾਫੀ ਪੜੇਗਾ ਹਾਂ ਅਜੇ ਤਪਤੀਸ਼ ਚੱਲ ਰਹੀ ਹੈ ਜੇ ਅਕੇ ਦੇਖਦੇ ਜੀ ਕੀ ਨਾਮ ਕੀ ਇਹ ਜੀ ਇਹਦਾ ਨਾਮ ਹੈ ਜੀ ਅਭਿਸ਼ੇਕ ਜੀ ਅਭਿਸ਼ੇਕ ਅਭਿਸ਼ੇਕ ਪੁੱਤਰ ਸਾਗਰ ਪਟਿਆਲਾ ਦੇ ਰਾਜਪੁਰ ਦੇ ਵਿੱਚ ਲਗਾਤਾਰ ਚੋਰ ਸਰਗਰਮ ਦਿਖ ਰਹੇ ਹਨ ਤਾਂ ਇਹਨਾਂ ਚੋਰਾਂ ਨੂੰ ਫੜਨ ਦੇ ਲਈ ਤੁਸੀਂ ਹੋਰ ਕੀ ਕੀਤਾ ਇਹਨਾਂ ਚੋਰਾਂ ਨੂੰ ਫੜਨ ਲਈ ਰੈਗੂਲਰ ਕਸਤਾ ਵਧਾਈਆਂ ਹੋਈਆਂ ਨੇ ਜਿਸ ਤਰ੍ਹਾਂ ਕਿ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਨਾਲੇ ਨਾਲ ਉੱਤੇ ਜੀ ਜਾ ਕੇ ਚੋਰਾਂ ਦੇ ਪਿੱਛੇ ਪਤਨੀ ਸੁਝਾਅ ਕਰਕੇ ਨਾਲ-ਨਾਲ ਬਰਾਮਦਗੀ ਕਰਾਉਣੀ ਜਿਵੇਂ ਕਿ ਪਹਿਲਾਂ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਤੁਹਾਡੇ ਸਾਹਮਣੇ ਤੇ ਦੂਜੀ ਆਇਆ ਏਸੀ ਚੋਰੀ ਹੋਏ ਸੀ ਨਾਲ-ਨਾਲ ਟਰੇਸ ਕੀਤੇ ਸੀ ਹੁਣ ਬਾਈਕ ਚੋਰੀ ਹੋ ਰਹੀ ਹੈ ਅਸੀਂ ਨਾਲ-ਨਾਲ ਇਹ ਐਫਆਰ ਅਜ ਕਰਕੇ ਟਰੇਸ ਕਰ ਰਹੇ ਹਾਂ ਠੀਕ ਹੈ ਜੀ ਇਸ ਤੇ 10 ਮਕਦਮੇ ਪਹਿਲਾਂ ਨੇ 11ਵਾਂ ਮਕਦਮਾ ਹੋਣ ਸਰ ਇਹਦਾ ਕੋਈ ਠੀਕ ਹੈ ਅਸੀਂ ਕਮੇਟੀ ਨੂੰ ਅਪੀਲ ਕਰਾਂਗੇ ਜੀ ਜਿਹੜੇ ਸ਼ਹਿਰ ਦੇ ਕੈਮਰੇ ਸਾਡੇ ਖਰਾਬ ਹੋਏ ਹੋਏ ਨੇ ਉਹ ਸਾਡੇ ਚਾਲੂ ਹੋ ਜਾਣ ਤਾਂ ਕਿ ਸਾਨੂੰ ਇਹਨਾਂ ਦੇ ਫੜਨ ਵਿੱਚ ਮਦਦ ਮਿਲ ਸਕੇ ਠੀਕ ਹੈ ਜੀ ਥੈਂਕ ਯੂ